ਸਤਿ ਸ਼੍ਰੀ ਅਕਾਲ ਕਿਸਾਨ ਦੋਸਤੋ, ਸਵਾਗਤ ਹੈ ਤੁਹਾਡਾ ਆਪਣੇ YouTube channel Buttar Dairy farming ਤੇ। ਦੋਸਤੋ, ਅੱਜ ਫਿਰ ਤੁਹਾਡੇ ਲਈ ਲੈ ਕੇ ਹਾਜ਼ਰ ਹੋਏ ਹਾਂ ਬਹੁਤ ਟੌਪ ਦੀ ਵੈੜ। ਦਿੰਨੇ ਹਾਂ ਇਸ ਬਾਰੇ ਡਿਟੇਲ, ਵੀਡੀਓ ਨੂੰ ਲਾਸਟ ਤੱਕ ਜ਼ਰੂਰ ਦੇਖਿਓ, ਸਾਰੀ ਤੁਹਾਨੂੰ ਜਾਣਕਾਰੀ ਇਸੇ ਵੀਡੀਓ 'ਚ ਮਿਲ ਜੂਗੀ। ਤੇ ਜਿਹੜੇ ਆਪਣੇ ਚੈਨਲ ਤੇ ਪਹਿਲੀ ਵਾਰੀ ਆਏ ਆ, ਆਪਣੇ ਚੈਨਲ ਨੂੰ ਕਰ ਲਿਓ ਸਬਸਕ੍ਰਾਈਬ। ਦੋਸਤੋ, ਅੱਜ ਤੁਹਾਡੇ ਲਈ ਟੌਪ ਦਾ ਨਗੀਨਾ ਹੀ ਲੈ ਕੇ ਆਏ ਆ ਦੋਸਤੋ। ਦੋਸਤੋ, ਉਹ ਰੰਗ ਲੈ ਕੇ ਹਾਜ਼ਰ ਹੋਏ ਆ ਵੀ ਜਿਹੜਾ ਬਹੁਤ ਹੀ ਰੇਅਰ ਆ, ਬਹੁਤ ਹੀ ਘੱਟ ਮਿਲਦਾ, ਪੈਸੇ ਦੇ ਕੇ ਵੀ ਨਹੀਂ ਆਪਾਂ ਇਹਨੂੰ ਖਰੀਦ ਸਕਦੇ ਕਿਉਂਕਿ ਹੈ ਹੀ ਬਹੁਤ ਰੇਅਰ। ਹੁਣ ਜੇ ਆਪਾਂ ਇਹਦੇ ਬਰੀਡ ਦੀ ਪਹਿਲਾਂ ਗੱਲ ਕਰੀਏ, ਬਹੁਤ ਟੌਪ ਬਰੀਡ ਹੈਗੀ, ਦੂਜਾ ਸੂਆ ਸੂਣ ਵਾਲੀ ਆ ਦੋਸਤੋ, ਹਜੇ ਕੱਚੀ ਹੈਗੀ, ਲੈ ਜੂ ਦਸ ਤੋਂ ਬਾਰਾਂ ਦਿਨ ਰਹਿੰਦੇ ਆ ਹਜੇ ਸੂਣ ਦੇ ਵਿੱਚ। ਬਹੁਤ ਵਲ ਢਿੱਲਾਂ ਪਈਆਂ, ਹਵਾਨਾ ਫਿਕਸ ਜਿਹਾ ਹੀ ਰੱਖਣਾ ਗਾ, ਅੱਗੇ ਨੂੰ ਵੀ ਜਗ੍ਹਾ ਬਹੁਤ ਆ, ਪਿੱਛੇ ਵੀ ਵਲ ਢਿੱਲਾਂ ਬਹੁਤ ਆ। ਹੱਥੀਂ ਚਵਾਈ ਵਾਲਾ ਥਣਾਂ ਦਾ ਸਾਈਜ਼ ਹੈਗਾ, ਤੁਸੀਂ ਮਸ਼ੀਨ ਤੇ ਵੀ ਲਾ ਸਕਦੇ ਹੋ, ਹੱਥੀਂ ਵੀ ਚਵਾਈ ਕਰ ਸਕਦੇ ਹੋ, ਤੁਹਾਡੀ ਇੱਛਾ ਇਹ। ਬਾਕੀ ਮੂੰਹ ਮਾਂਦਰੇ ਦੀ ਬਹੁਤ ਜ਼ਿਆਦਾ ਸੋਹਣੀ ਆ ਤੇ ਬਾਕੀ ਰਾਜੀ ਪਲੀ ਵੀ ਆ। ਤੁਸੀਂ ਦੇਖ ਸਕਦੇ ਆ ਗੁੰਦਮੀ ਗੁੰਦਮੀਆਂ ਤੁਹਾਨੂੰ ਅੱਗੇ ਪਿੱਛੋਂ ਦਿਖਾਤੀ ਆ। ਮਿਲਕ ਵੇਨ ਵੀ ਬਹੁਤ ਵਧੀਆ ਹੈਗੀ, ਪੂਰੀ ਸਮੀ ਪਲੀ ਵਹਿੜ ਆ ਗਈ, ਦੂਜਾ ਸੂਆ ਸੂਣਾ ਗਾ। ਥੋੜ੍ਹਾ ਜਿਹਾ ਕੈਮਰੇ ਤੋਂ ਡਰਦੀ ਆ ਤਾਂ ਕਰਕੇ ਥੋੜ੍ਹਾ ਜਿਹਾ ਕਰਦੀ ਆ, ਬਾਕੀ ਹੁਣੇ ਹੀ ਹਜੇ ਧਲਿਆਰਾ ਪਾਇਆ ਇਹਦੇ। ਤੇ ਪੂਰੀ ਸੀਲ ਠੰਡੀ ਆ ਦੋਸਤੋ, ਕੋਈ ਵੀ ਬੱਚਾ ਹੱਥ ਲਾਈ ਜਾਵੇ ਕੋਈ ਚੱਕਰ ਨਹੀਂ ਗਾ, ਪੂਰੀ ਸੀਲ ਠੰਡੀ ਆ। ਹਜੇ ਕੱਚੀ ਆ ਤਾਂ ਕਰਕੇ ਤੁਹਾਨੂੰ ਹਵਾਨਾ ਹਜੇ ਓਨਾ ਨਹੀਂ ਲੱਗ ਰਿਹਾ ਗਾ, ਪਰ ਹਵਾਨਾ ਇਹਨੇ ਪੂਰਾ ਚੰਗਾ ਬਣਾਉਣਾ ਗਾ। ਤੇ ਰੇਟ ਇਹਦਾ ਉਸ ਹਿਸਾਬ ਨਾਲ ਆਪਾਂ ਕੱਚੀ ਦੇ ਹਿਸਾਬ ਨਾਲ ਹੀ ਲਾਵਾਂਗੇ। ਪੂਰੀ ਚਮਕ ਦਮਕ ਵਾਲੀ ਵੈੜ ਆ ਦੋਸਤੋ, ਫੁੱਲ ਵਜਨ ਵਾਲੀ ਹੈਗੀ। ਤੇ ਹੁਣ ਜੇ ਆਪਾਂ ਇਹਦੇ ਬਰੀਡ ਦੀ ਗੱਲ ਕਰੀਏ, ਭਲਾਂ ਦੀ ਤਾਂ ਇਹਨੂੰ ਐਰਸ਼ਾਇਰ ਮੰਨ ਲਓ, ਭਲਾਂ ਦੀ ਇਹਨੂੰ ਜਰਸੀ ਮੰਨ ਲਓ, ਭਲਾਂ ਦੀ ਇਹਨੂੰ ਜਰਸੀ ਐਰਸ਼ਾਇਰ ਕ੍ਰੋਸ ਮੰਨ ਲਓ, ਇਹ ਤੁਹਾਡੀ ਇੱਛਾ ਹੈਗੀ। ਤੇ ਆਪਾਂ ਕੁਛ ਨਹੀਂ ਕਹਿੰਦੇ ਗੇ। ਆ ਤੁਸੀਂ ਮਿਲਕ ਵੇਨ ਤੁਹਾਨੂੰ ਦਿਖਾਤੀ ਆ, ਬਹੁਤ ਚੰਗੀ ਮਿਲਕ ਵੇਨ ਹੈਗੀ, ਚੰਗਾ ਦੁੱਧ ਪਾ ਦੇਣਾ ਦੋਸਤੋ, ਤੁਹਾਡੀ ਸਮਝ ਆ ਤੁਸੀਂ ਕਿੰਨਾ ਚੋ ਸਕਦੇ ਹੈਗੇ। ਤੇ ਬਾਕੀ ਆਪਣੀ Location ਦੀ ਗੱਲ ਕਰੀਏ, ਪਿੰਡ ਆਪਣਾ ਹੈਗਾ ਜੀ ਆਸਾ ਬੁੱਟਰ, ਜ਼ਿਲ੍ਹਾ ਸ਼੍ਰੀ ਮੁਕਤਸਰ ਸਾਹਿਬ ਆ, ਤਹਿਸੀਲ ਗਿੱਦੜਬਾਹਾ। ਆਪਣੇ ਕੋਲੇ ਡੇਲੀ ਨਵੀਆਂ ਨਵੀਆਂ ਵਹਿੜਾਂ ਆਉਂਦੀਆਂ ਰਹਿੰਦੀਆਂ ਨੇ। ਅੱਜ ਵੀ ਆਪਣੇ ਕੋਲੇ ਚਾਰ ਵਹਿੜਾਂ ਮੌਜੂਦ ਹੈਗੀਆਂ, ਇੱਕ ਜਰਸੀ ਆ ਸੂਈ ਸਵਾਈ, ਕ੍ਰੋਸ ਆ, ਹੋਰ ਵੀ ਆ। ਤੁਸੀਂ ਨੰਬਰ ਲਗਾਤਾਰ ਸਕਰੀਨ ਤੇ ਚੱਲ ਰਿਹਾ, ਵੀਡੀਓ ਨੂੰ ਕਰ ਦਿਓ ਲਾਈਕ।